sikander ਛੋਟੀ ਰਿਆਸਤ ਦਾ ਰਾਜਾ ਸੀ, ਪਰ ਉਹ ਇੰਨੀ ਵੀ ਛੋਟੀ ਰਿਆਸਤ ਨਹੀਂ ਸੀ, ਕਿਉਂਕਿ ਉਹਦੇ ਫਾਦਰ ਨੇ, ਫਿਲਿਪ ਨੇ ਕਾਫੀ ਇਲਾਕੇ ਕਬਜ਼ਾ ਕਰ ਲਏ ਸੀ। ਉਹਨਾਂ ਨੇ ਕਰੀਬ-ਕਰੀਬ ਯੂਨਾਨ ਨੂੰ ਇੱਕ ਕਰ ਲਿਆ ਸੀ। ਅਗਰ ਅਸੀਂ ਇਹ ਕਹੀਏ ਸਪਾਰਟਾ ਛੱਡ ਦਈਏ ਤੇ ਬਾਕੀ ਦਾ ਇਲਾਕਾ ਉਹਨੇ ਕਬਜ਼ਾ ਲਿਆ ਸੀ। ਸਪਾਰਟਾ ਆਜ਼ਾਦ ਹੀ ਰਿਹਾ।
ਸਪਾਰਟਾ।
ਤੇ ਉਹਦੇ ਤੋਂ ਨਾਲ ਜਿਹੜੀ ਉਹ ਫੌਜ ਸੀਗੀ, ਉਹ ਜਦੋਂ 40,000 ਫੌਜ ਲੈ ਕੇ ਫਾਰਸ ਦੇ ਵਿੱਚ ਵੜਦਾ ਹੈ, ਤੇ ਤੁਹਾਨੂੰ ਯਾਦ ਹੋਣਾ ਕਿ sikander ਨੇ ਪਹਿਲੀ ਜੰਗ ਹਾਰ ਲਈ ਸੀ। ਹਾਰ ਗਿਆ ਸੀ ਉਹ ਜੰਗ।
ਪਹਿਲੀ ਜੰਗ।
ਪਹਿਲੀ ਜੰਗ। ਉਹ ਜਿਹੜਾ ਰਾਜਾ ਸੀ, ਕੀ ਨਾਂ ਸੀ ਉਹਦਾ? ਡੇਰੀਅਸ। ਡੇਰੀਅਸ ਮੈਦਾਨ ਛੱਡ ਕੇ ਭੱਜ ਲਿਆ। ਜਿਹੜੀ ਫੌਜ ਨੇ ਜੰਗ ਜਿੱਤੀ sikander ਕੋਲੋਂ, ਉਹ ਫੌਜ ਲੜਦੀ ਰਹੀ। ਜਦੋਂ ਉਹਨਾਂ ਨੂੰ ਖਬਰ ਮਿਲੀ ਕਿ ਸਾਡਾ ਰਾਜਾ ਤੇ ਦੌੜ ਗਿਆ ਤੇ ਅਸੀਂ ਹਾਰ ਚੁੱਕੇ ਹਾਂ, ਉਹ ਮੈਦਾਨ ਛੱਡ ਕੇ ਭੱਜ ਲਏ। ਤੇ sikander ਨੇ ਪਹਿਲੀ ਲੜਾਈ ਉਵੇਂ ਜਿੱਤੀ, ਦੂਜੀ ਲੜਾਈ ਵੀ sikander ਨੇ ਇਵੇਂ ਹੀ ਜਿੱਤੀ। ਉਹ ਡੇਰੀਅਸ ਡਰਪੋਕ ਰਾਜਾ ਜੰਗ ਛੱਡ ਕੇ ਫਿਰ ਭੱਜ ਗਿਆ। ਉਸ ਤੋਂ ਬਾਅਦ sikander ਨੇ ਉਹਦੇ ਪੈਰ ਲੱਗਣ ਨਹੀਂ ਦਿੱਤੇ। ਉਹਨੂੰ ਦੌੜਾਉਂਦਾ ਦੌੜਾਉਂਦਾ ਉਹ ਇੰਡੀਆ ਆਇਆ। ਇੰਡੀਆ ਆ ਕੇ ਮੁੜ ਕੇ sikander ਕਿਸੇ ਵੀ ਜੰਗ 'ਚ ਨਹੀਂ ਹਾਰਿਆ। ਹਾਂ, ਉਹਦੇ ਨੁਕਸਾਨ ਬਹੁਤ ਹੋਏ ਨੇ। ਤੇ ਕਈਆਂ ਜੰਗਾਂ 'ਚ ਤੇ ਉਹ ਮਰਦਾ ਮਰਦਾ ਬਚਿਆ ਸੀ। ਜਦੋਂ ਉਹ ਜਿਹੜਾ ਪੱਤਣ ਹੈ ਮੁਕੇਰੀਆਂ ਵਾਲਾ, ਬਿਆਸ ਦਰਿਆ ਦਾ, ਇਹ ਪੱਤਣ ਤੋਂ ਜਦੋਂ ਪਲਟ ਕੇ ਉਹ ਮੁੜਿਆ ਤੇ ਫਿਰੋਜ਼ਪੁਰ, ਆਪਣੇ ਜਿੱਥੇ ਫਿਰੋਜ਼ਪੁਰ ਸ਼ਹਿਰ ਆ ਅੱਜ ਕੱਲ੍ਹ, ਉੱਥੇ ਜਾ ਕੇ ਤਾਂ ਉਹ ਮਰ ਹੀ ਚੱਲਿਆ ਸੀ। ਇੱਕ ਤੀਰ ਉਹਦੀ ਛਾਤੀ 'ਚ ਪਾਰ ਹੋ ਗਿਆ ਸੀ।
ਮਤਲਬ ਪੰਜਾਬੀਆਂ ਨੇ ਹੀ ਰੋਕਿਆ।
ਪੰਜਾਬੀਆਂ ਨੇ ਉਹਨੂੰ ਰੋਕਿਆ।
ਜੀਨਸ ਜਿਹੜੇ ਸਟਰੋਂਗ।
ਪੰਜਾਬੀਆਂ ਨੇ ਸਖਤ ਹੱਥ ਦਿਖਾਏ, ਪੋਰਸ ਨੇ ਵੀ ਸਖਤ ਹੱਥ ਦਿਖਾਏ ਉਹਨੂੰ। ਤੇ ਇੱਥੇ ਤਾਂ ਮਰਦਾ ਮਰਦਾ ਬਚਿਆ ਸੀ ਉਹ। ਤੇ ਉਹ ਤਾਂ ਉਹਦੇ ਫੌਜੀ ਉਹਨੂੰ ਡਿੱਗੇ ਪਏ ਨੂੰ ਧੂਹ ਕੇ ਲੈ ਗਏ ਸੀ ਮੈਦਾਨੇ ਜੰਗ ਚੋਂ।
ਹਾਂਜੀ, ਹਾਂਜੀ। ਹੈਂ? ਪੜ੍ਹੀ ਹੋਈ ਹੈ ਮੈਂ।
ਹਾਂ, ਤੇ ਉਹ ਕਹਿਣ ਦਾ ਮਤਲਬ ਇਹ ਸੀਗਾ ਕਿ ਬਾਕੀ ਓਵਰਆਲ ਟੈਕਨੀਕਲੀ ਉਹ ਜੰਗ ਕੋਈ ਨਹੀਂ ਹਾਰਿਆ, ਕਿਉਂਕਿ ਜਿਹੜੀਆਂ ਦੋ ਜੰਗਾਂ ਉਹ ਹਾਰ ਗਿਆ ਸੀ ਡੇਰੀਅਸ ਦੇ ਨਾਲ, ਉਹ ਜੰਗਾਂ ਡੇਰੀਅਸ ਦੀ ਜਿਹੜੀ ਬੁਜ਼ਦਿਲੀ ਕਰਕੇ ਉਹ ਜਿੱਤ ਗਿਆ। ਤੇ ਪਰ ਉਹ ਲੜਾਕਾ ਬਹੁਤ ਅੱਛਾ ਸੀ।
ਲੜਾਕਾ ਤਗੜਾ।
ਉਹ ਫਰੰਟਲ ਹਮਲਾ ਕਰਦਾ ਸੀ ਔਰ ਫਰੰਟਲ ਹਮਲਾ ਇੰਨਾ ਕੁ ਤਗੜਾ ਕਰਦਾ ਸੀ ਉਹ ਕਿ ਉਹਦਾ ਹਮਲਾ ਰੋਕਣਾ ਬੜਾ ਔਖਾ ਹੁੰਦਾ ਸੀ। ਉਹਦੇ ਹਮਲੇ ਦੀ ਤਾਬ ਦੇਖ ਕੇ ਹੀ ਡੇਰੀਅਸ ਭੱਜ ਲਿਆ। ਉਹਨੇ ਇਹ ਵੀ ਨਹੀਂ ਸੋਚਿਆ ਕਿ ਮੇਰੇ ਕੋਲ 2.5 ਲੱਖ ਫੌਜ ਆ, ਇਹ 40,000 ਫੌਜ ਮੇਰਾ ਕੀ ਵਿਗਾੜੇਗੀ। ਉਹ ਡਰਦਾ ਮਾਰਾ ਭੱਜ ਲਿਆ ਤੇ ਉਹ ਹਾਰ ਗਿਆ।